ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਅਜਨਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਕੇ ਇੱਕ 60 ਸਾਲ ਦੇ ਕਰੀਬ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਉਸ ਦੇ ਪੋਸਟਮਾਰਟਮ ਵਾਸਤੇ ਅੱਜ ਉਸ ਦੀ ਡੈੱਡ ਬੋਡੀ ਅਜਨਾਲਾ ਸਿਵਲ ਹਸਪੀਟਲ ਦੇ ਵਿੱਚ ਲਿਆਂਦੀ ਗਈ ਸੀ। ਪਰ ਪਰਿਵਾਰਿਕ ਮੈਂਬਰਾਂ ਦਾ ਅਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜੋ ਡੈੱਡ ਬੋਡੀ ਹੈ, ਉਸ ਦਾ ਪੋਸਟਮਾਰਟਮ ਅੰਮ੍ਰਿਤਸਰ ਦੇ ਵਿੱਚ ਹੋਏਗਾ। ਕਾਰਨ ਹੈ ਕਿ ਜੋ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜਦੇ ਨੇ ਤੇ ਜਾਂ ਸੱਪ ਨਾਲ ਜਿਨ੍ਹਾਂ ਦੀ ਮੌਤ ਹੁੰਦੀ ਹੈ ਸੱਪ ਦੇ ਡੰਗ ਦੇ ਨਾਲ, ਉਹਨਾਂ ਦਾ ਇਸ ਹਸਪੀਟਲ ਦੇ ਵਿੱਚ ਪੋਸਟਮਾਰਟਮ ਨਹੀਂ ਕੀਤਾ ਜਾਂਦਾ। ਉਸ ਨੂੰ ਲੈ ਕੇ ਪਰਿਵਾਰਿਕ ਮੈਂਬਰ ਹੁਣ ਉਹਦੀ ਡੈੱਡ ਬੋਡੀ ਅੰਮ੍ਰਿਤਸਰ ਲੈ ਕੇ ਜਾ ਰਹੇ ਨੇ। ਉੱਥੇ ਹੀ ਪਰਿਵਾਰਿਕ ਮੈਂਬਰਾਂ ਦਾ ਪੰਜਾਬ ਸਰਕਾਰ ਦੇ ਅੱਗੇ ਇਹ ਅਪੀਲ ਕੀਤੀ ਹੈ ਪੰਜਾਬ ਸਰਕਾਰ ਦੇ ਅੱਗੇ ਕਿ ਜੋ ਪਰਿਵਾਰ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਕਾਰਨ ਹੈ ਕਿ ਜਦੋਂ ਹੜ੍ਹ ਆਉਂਦੇ ਨੇ, ਹੜ੍ਹ ਦੇ ਨਾਲ ਉਹਨਾਂ ਦਾ ਘਰ ਤੱਕ ਹੈ ਜਿਹੜਾ ਉਹ ਤਬਾਹ ਹੋ ਗਿਆ ਅਤੇ ਇੱਕ ਘਰ ਦੇ ਜੀ ਦੀ ਜਿਹੜੀ ਕੀਮਤੀ ਜਾਨ ਆ, ਉਹ ਵੀ ਚਲੀ ਗਈ ਹੈ। ਤੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਜਿਸ 60 ਸਾਲਾ ਵਿਅਕਤੀ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰਿਕ ਮੈਂਬਰਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋਮਵਾਰ 1 ਤਰੀਕ, ਸਮਾਂ ਤਕਰੀਬਨ 11:20 ਮਿੰਟ ਦੀਆਂ ਇਹ ਤਸਵੀਰਾਂ ਨੇ।
ਦੇਖੋ ਜੀ, ਨਾਮ ਮੇਰਾ ਪਰਮਜੀਤ ਸਿੰਘ, ਸਾਡਾ ਪਿੰਡ ਜਗਤਪੁਰਾ, ਤਹਿਸੀਲ ਤਰਨਤਾਰਨ ਹੈ। ਤੇ ਸਾਡਾ ਇੱਥੇ ਭਣੋਈਆ, ਸਾਡੀ ਭੈਣ ਵਿਆਹੀ ਸੀ ਇੱਥੇ ਮਾਛੀਕੇ। ਉਹ ਸਾਡਾ ਜਿਹੜਾ ਭਣੋਈਆ ਪਰਮਜੀਤ ਸਿੰਘ ਨਾਂ ਹੀ, ਉਹ ਮਾਛੀਕੇ ਦੇ ਪਾਣੀ ਦੀ ਮਾਰ ਦੇ ਹੇਠਾਂ ਆ ਕੇ ਆਪਣੇ ਘਰ ਚੋਂ ਬਾਹਰ ਆ ਰਹੇ ਸੀ, ਨਿਕਲ ਰਹੇ ਸੀ ਬਾਹਰ, ਤੇ ਪਾਣੀ ਦੀ ਆਵਾਜ਼ ਨਾਲ ਜ਼ਿਆਦਾ ਤੇਜ਼ ਸੀ ਕਿ ਉਹਨਾਂ ਰੋੜ ਕੇ ਲੈ ਗਏ ਤੇ ਉਹਨਾਂ ਦੀ ਲਾਸ਼ ਜਿਹੜੀ ਹੈ ਚੌਥੇ ਦਿਨ ਜਾ ਕੇ 5 ਕਿਲੋਮੀਟਰ ਤੇ ਜਾ ਕੇ ਉਹਦੀ ਬਰਾਮਦ ਕੀਤੀ ਗਈ ਹੈ। ਤੇ ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ, ਜਿੱਥੇ ਫਸਲਾਂ ਦਾ ਨੂੰ ਮੁਆਵਜ਼ਾ ਦਿੱਤਾ ਜਾਵੇ, ਉੱਥੇ ਜਾਨੀ ਮਾਲ ਦਾ ਵੀ ਮੁਆਵਜ਼ਾ ਨੂੰ ਦਿੱਤਾ ਜਾਵੇ ਜੀ ਉਹਨਾਂ ਨੂੰ।
ਕਿੰਨੀ ਉਮਰ ਕਿੰਨੀ ਸੀ?
55 ਕੁ ਸਾਲ ਹੈ ਜੀ। ਹਾਂਜੀ, 55 ਸਾਲ ਹੈ।
ਵਿਆਹੇ ਸੀ?
ਵਿਆਹੇ ਸੀ, ਤਿੰਨ ਬੱਚੇ ਹੈ, ਚਾਰ ਬੱਚੇ ਹੈ, ਤਿੰਨ ਗੁੱਡੀਆਂ, ਇੱਕ ਉਹਨਾਂ ਦਾ ਬੇਟਾ ਹੈ। ਹਾਂਜੀ, ਹਾਂਜੀ, ਹਾਂਜੀ।
ਲੱਗਦਾ ਬਹੁਤ ਦੁਖਦਾਈ ਘਟਨਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਘਾਟਾ ਜੀ, ਬਹੁਤ ਜ਼ਿਆਦਾ ਘਾਟਾ। ਸਭ ਤੋਂ ਵੱਡੇ ਪਰਿਵਾਰ ਚ ਉਹ ਹੀ, ਹੋਰ ਕੋਈ ਸੋਰਸ ਨਹੀਂ ਹੁੰਦਾ। ਮਕਾਨ ਵੀ ਕਾਫੀ ਢਹਿ ਚੁੱਕਾ ਹੈ ਜਿਹੜਾ ਕਾਫੀ ਰੋੜ ਕੇ ਲੈ ਗਏ ਉਹ ਤੁਸੀਂ ਕਰਕੇ।
ਮੇਰਾ ਨਾਮ ਗੁਰਕਿਰਪਾਲ ਸਿੰਘ ਹੈ। ਜਿਨ੍ਹਾਂ ਦੀ ਡੈਥ ਹੋਈ, ਉਹ ਮੇਰੇ ਚਾਚਾ ਜੀ ਨੇ। ਹਾਂਜੀ।
ਕਿਸ ਤਰੀਕੇ ਨਾਲ ਹੋਈ, ਕੀ ਗੱਲ?
ਘਰੇ ਸੀ ਸਰ ਤੇ ਮੱਝਾਂ ਦੇ ਰੱਸੇ ਰੁੱਸੇ ਖੋਲ੍ਹਦੇ ਸੀ, ਬਾਕੀ ਫੈਮਿਲੀ ਸਾਰੀ ਘਰੋਂ ਆ ਗਈ ਸੀ। ਰੱਸੇ ਖੋਲ੍ਹਦਿਆਂ ਖੋਲ੍ਹਦਿਆਂ, ਕਿਉਂਕਿ ਪਾਣੀ ਦਾ ਤੇਜ਼ ਹੀ ਇੰਨੀ ਸੀ, ਘਰੋਂ ਉਹਨਾਂ ਕੋਲ ਨਿਕਲਿਆ ਹੀ ਨਹੀਂ ਗਿਆ। ਘਰੋਂ ਨਿਕਲਣ ਲੱਗੇ ਆ ਤੇ ਨਾਲ ਹੀ ਪਾਣੀ ਉਹਨਾਂ ਨੂੰ ਲੈ ਗਿਆ। ਥੋੜੀ ਦੂਰ ਹੀ ਸਾਡੇ ਤੋਂ ਅੱਗੇ ਬਾਗ ਆ ਤੇ ਉਹਦੇ ਤਾਰਾਂ ਲੱਗੀਆਂ ਸੀ, ਉੱਥੇ ਜਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਫਸ ਗਈ।
ਫੈਂਸਿੰਗ ਲੱਗੀ?
ਹਾਂਜੀ।
ਉੱਥੇ ਫਸ ਗਏ?
ਉੱਥੇ ਫਸ ਗਏ ਆ।
ਕਿੰਨੇ ਦਿਨਾਂ ਤੋਂ ਮਿਸਿੰਗ?
ਹੋ ਗਏ 4 ਦਿਨ, ਪੰਜਵੇਂ ਦਿਨ ਜਾ ਕੇ ਡੈੱਡ ਬੋਡੀ ਲੱਭੀ ਹੈ।
ਪਾਣੀ ਘਟਣ ਤੋਂ ਬਾਅਦ ਅਜੇ?
ਹਾਂਜੀ।
ਠੀਕ ਹੈ। ਕਿੰਨੀ ਉਮਰ ਸੀ? ਕਿੰਨੇ ਬੱਚੇ?
ਉਮਰ ਉਹਨਾਂ ਦੀ 60 ਸਾਲ ਸੀ। ਇੱਕ ਬ੍ਰਦਰ ਆ ਮੇਰਾ ਚਾਚਾ ਜੀ ਦਾ ਲੜਕਾ, ਤਿੰਨ ਲੜਕੀਆਂ ਹੈ। ਹਾਂਜੀ।
ਪਿੰਡ ਮਾਛੀਵਾਲਾ ਜੀ, ਅਜੀਤ ਸਿੰਘ ਨਾਂ ਇਹਨਾਂ ਦਾ, ਸਾਨੂੰ ਮਹਿੰਦਰ ਸਿੰਘ, ਪਿੰਡ ਮਾਛੀਵਾਲਾ। ਇਹ ਜੀ ਕੱਲ ਉਹਨਾਂ ਦੀ ਲਾਸ਼ ਮਿਲੀ ਆ ਬਾਬਿਆਂ ਦੇ ਬਾਗ ਦੇ ਵਿੱਚੋਂ, ਲੀਚੀਆਂ ਦਾ ਬਾਗ ਸੀ, ਉੱਥੋਂ ਲਾਸ਼ ਮਿਲੀ ਆ।
ਕਿਸ ਤਰੀਕੇ ਨਾਲ ਡੈਥ ਹੋਈ? ਪਾਣੀ ਚ ਰੁੜ ਗਈ?
ਪਾਣੀ ਦੇ ਤੇਜ਼ ਵਹਾਅ ਕਰਕੇ ਡੈਥ ਹੋ ਗਈ, ਰੁੜ ਗਈ।
ਠੀਕ ਹੈ। ਕਿੰਨੀ ਉਮਰ ਕਿੰਨੀ ਹੈ?
ਕਰੀਬ 60 ਸਾਲ।
ਤੇ ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਕਰਵਾਇਆ ਜਾ ਰਿਹਾ।